ਸਤਿ ਸ੍ਰੀ ਅਕਾਲ ਜੀ ਇਹ ਨਰਨਾ ਸੁਲੰਦਰ ਕੁਮਾਰ ਹੈ ਜੀ ਮੈਂ ਸਫਾਈ ਸੇਵਕ ਯੂਨੀਅਨ ਪੰਜਾਬ ਸ਼ਾਖਾ ਸਮਰਾਲਾ ਤੋਂ ਯੂਨੀਅਨ ਪ੍ਰਧਾਨ ਆ ਗੱਲ ਬਾਤ ਅੱਜ ਤੁਹਾਡੇ ਨਾਲ ਸਫਾਈ ਕੀਤੀ ਗਈ ਹੈ ਗੱਲਬਾਤ ਹੀ ਹੋਈ ਹੈ ਸਾਡੇ ਦੋ ਮਲਾਜ਼ਮ ਉਸ ਮਾਰਕੀਟ ਚ ਰੋਜ਼ ਹੀ ਕੂੜਾ ਚੱਕਣ ਜਾਂਦੇ ਨੇ ਤੇ ਉਹਨਾਂ ਦੀ ਤਾਂ ਰੋਜ਼ ਦੀ ਡਿਊਟੀ ਆ ਉੱਥੇ ਹੀ ਗੱਡੀ ਖੜੂਗੀ ਕੂੜਾ ਪਾਉਣਗੇ ਉਹ ਗੱਡੀ ਖੜਾਉਣ ਤੇ ਇਹਨਾਂ ਦੀ ਕਿਤੇ ਬਹਿਸ ਹੋ ਗਈ ਉਹ ਮੁੰਡੇ ਅੰਦਰੋਂ ਡੰਡੇ ਡੁੰਡੇ ਚੱਕ ਲੈ ਇਹਨਾਂ ਦੇ ਡੰਡੇ ਮਾਰੇ ਰਲ ਕੇ ਉਹਨਾਂ ਨੇ ਦੋ ਦੋ ਜਾਨੇ ਕੁੱਤੇ ਉਸ ਤੋਂ ਉਪਰੰਤ ਸਾਨੂੰ ਕਾਲ ਆ ਗਈ ਵੀ ਇੱਥੇ ਇਸ ਤਰ੍ਹਾਂ-ਤਰ੍ਹਾਂ ਹੋ ਗਿਆ ਅਸੀਂ ਵੀ ਚਲੇ ਗਏ ਵੀ ਚਲੋ ਸਮਝਾਈਏ ਕੀ ਗੱਲ ਹੈ ਜਦ ਅਸੀਂ ਗਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਮੇਰੇ ਤੇ ਹੱਥ ਪਾ ਲਿਆ ਉਹਦਾ ਮੁੰਡੇ ਦਾ ਨਾਮ ਰਾਜਾ ਸ਼ੋਦਾ ਨੋ ਉਹ ਦੇਦਰਸ਼ਨ ਸਿੰਘ ਦਾ ਮਾਰਕੀਟ ਦਾ ਮਾਲਕ ਆ ਉਹ ਜਦ ਕੇ ਲੜਾਈ ਉੱਥੇ ਦੁਕਾਨਦਾਰ ਨਾਲ ਹੋਈ ਸੀਗੀ ਪਹਿਲਾਂ ਇਹਨਾਂ ਦੀ ਉਸ ਤੋਂ ਉਪਰੰਤ ਉਹ ਮਾਰਕੀਟ ਦਾ ਮਾਲਕ ਹੱਥੋਂ ਪਾਈ ਹੋ ਗਿਆ ਲਕੀਰ ਖਿੱਚ ਲਈ ਉਹਨੇ ਕਹਿੰਦਾ ਜੇ ਕਿਸੇ ਚ ਦਮ ਹੈਗਾ ਤਾਂ ਇੱਧਰ ਆਜੋ ਕਰ ਲਓ ਜਿਹੜਾ ਕੋਈ ਕੰਮ ਹੁੰਦਾ ਵਾ ਸੋ ਉਸ ਤੋਂ ਉਪਰੰਤ ਅਸੀਂ ਤਾਂ ਕੀ ਕਰਨਾ ਸੀਗਾ ਅਸੀਂ ਤਾਂ ਫਿਰ ਸਿੱਧੇ ਥਾਣੇ ਆ ਗਏ ਹੁਣ ਔਨ ਡਿਊਟੀ ਉਹਨਾਂ ਨੇ ਮੁਲਾਜ਼ਮਾਂ ਤੇ ਹੱਥ ਚੱਕਿਆ ਡੰਡੇ ਵੀ ਮਾਰੇ ਨੇ ਤੇ ਉਸ ਦੇ ਆਧਾਰ ਤੇ ਜਿਹੜੀ ਵੀ ਆਈਪੀਸੀ ਦੀ ਧਾਰਾ ਜਿਹੜੀ ਲੱਗਦੀ ਆ ਆਪਾਂ ਉਹ ਅਡਜਸਟ ਕਰਾਉਣੀ ਆ ਤੇ ਕੇਸ ਪਾਉਣਾ ਵਾ ਜਿਵੇਂ ਕਿ ਸਫਾਈ ਕਰਮਚਾਰੀ ਸ਼ਹਿਰ ਨੂੰ ਸਾਫ਼ ਰੱਖਣ ਦਾ ਕੰਮ ਕਰਦੇ ਹਾਂ ਦੇਖੋ ਅਜੇ ਹਾ ਗੁੰਡਾ ਕਰ ਵੀ ਹੋਣ ਲੱਗ ਪਏ ਇਹੀ ਤਾਂ ਗੱਲ ਹੈ ਸੋਚਣ ਦੀ ਵੀ ਅਸੀਂ ਤਾਂ ਸਾਡੇ ਤਾਂ ਮੁਲਾਜ਼ਮ ਦਿਨ ਪਰ ਰਾਤ ਗੰਦ ਚ ਬੜੇ ਰਹਿੰਦੇ ਨੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਇਹਨਾਂ ਲੋਕਾਂ ਨੂੰ ਮਹਾਮਾਰੀਆਂ ਤੋਂ ਬਿਮਾਰੀਆਂ ਤੋਂ ਬਚਾਉਣ ਲਈ ਇਹ ਲੋਕ ਜਮੇ ਵੀ ਨਹੀਂ ਸਮਝਦੇ ਹੈਗੇ ਇਸ ਗੱਲ ਨੂੰ ਬਈ ਇਹ ਜਿਹੜਾ ਕੰਮ ਕਰਦੇ ਨੇ ਕੋਈ ਵੀ ਨਹੀਂ ਕਰ ਸਕਦਾ ਗੰਦਦਾ ਕੰਮ ਕਰਨ ਆਂਦੇ ਨੇ ਚੱਲ ਅਸੀਂ ਇਹਨਾਂ ਨਾਲ ਸਹਿਮਤੀ ਰੱਖੀਏ ਸਾਰੀਆਂ ਗੱਲਾਂ ਦੀ ਇਹ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਪਤਾ ਨਹੀਂ ਸਾਬ ਲੱਗੇ ਇੱਕ ਉੱਥੇ ਲੇਡੀਜ਼ ਵੀ ਪਹਚਾਣ ਕੇ ਹੀ ਬੋਲੀ ਸੀਗੀ ਲੜਾਈ ਦੇ ਵਿੱਚ ਕਿ ਚੱਲਦੇ ਆਂ ਬਹਿਸ ਬਾਜੀ 'ਚ ਉਹਨੇ ਆਣ ਕੇ ਇਹ ਕਿਹਾ ਵੀ ਤੁਹਾਡਾ ਕੰਮ ਗੰਦ ਚੱਕਣ ਦਾ ਤੇ ਸਾਡਾ ਕੰਮ ਗੰਦ ਪਾਉਣ ਦਾ ਦੱਸੋ ਹੁਣ ਉਹਨੂੰ ਕੌਣ ਸਮਝਾਵੇ ਅਸੀਂ ਤਾਂ ਕੀ ਮੰਗ ਕਰਦੇ ਅਸੀਂ ਤਾਂ ਮੰਗ ਇਹ ਕਰਨੀਆਂ ਇੱਕ ਆਈਪੀਸੀ ਦੀ ਧਾਰਾ 332 ਲੱਗਣੀ ਆ ਉਹਦੇ ਬੰਦੇ ਤੇ ਮੁਲਾਜ਼ਮਾਂ ਤੇ ਔਨ ਡਿਊਟੀ ਹੱਥ ਚੱਕਣ ਮੁਲਾਜ਼ਮਾਂ ਤੇ ਡੰਡਾ ਫੇਰਨ ਦੀ ਜਿਹੜੀ ਲੱਗਦੀ ਆ ਆਈਪੀਸੀ ਦੀ ਤਾਰਾ 332 ਲੱਗਣੀ ਆ ਜਿਹਦੀ 3 ਤੋਂ 10 ਸਾਲ ਦੀ ਸਜ਼ਾ ਹੋਣੀ ਆ ਅਸੀਂ ਉਹ ਲਾਗੂ ਕਰਾਉਣੀ ਆ ਅਸੀਂ ਫਾਈਲ ਕਰਾਉਣਾ ਕੇਸ ਕਿਸੇ ਤਰ੍ਹਾਂ ਦਾ ਕੋਈ ਵੀ ਫੈਸਲਾ ਜਾਂ ਕੋਈ ਸਮਝੌਤਾ ਨਹੀਂ ਹੋਊਗਾ ਜੀ ਨਾਮ ਹੈ ਮੇਰਾ ਨਾਮ ਕਮਲਜੀਤ ਸਿੰਘ ਹੈ ਠੀਕ ਆਮ ਕਰਦੇ ਆ ਮੈਂ ਨਗਰ ਕੌਸ਼ਲ ਦੇ ਵਿੱਚ ਡਰਾਈਵਰ ਰਹਿਣੀ ਆ ਅੱਜ ਕੀ ਮਾਮਲਾ ਹੋਇਆ ਅੱਜ ਮਾਮਲਾ ਇਹ ਹੋਇਆ ਕਿ ਮੈਂ ਮਾਰਕੀਟ ਦੇ ਵਿੱਚ ਇੱਥੇ ਮਛਵਾੜਾ ਰੋਡ ਤੇ ਗੱਡੀ ਖੜਾਈ ਆ ਮੋਰੀ ਦੁਕਾਨਾਂ ਦੇ ਤੇ ਉਹ ਦੁਕਾਨਾਂ ਮਾਰਕੀਟ ਵਾਲੇ ਜਿੰਨੇ ਵੀ ਆ ਤਿੰਨ ਚਾਰ ਮੁੰਡੇ ਉਹ ਕਹਿੰਦੇ ਸਾਡੀ ਗੱਡੀ ਮੋਰੀ ਨਹੀਂ ਲਾਉਣੀ ਹੈਗੀ ਦੁਕਾਨਾਂ ਦੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਵੀ ਅਸੀਂ 10 ਮਿੰਟ ਤੱਕ ਅਜੀ ਚੱਲ ਜਾਣਾ ਆ ਤੇ ਕੂੜਾ ਪਾ ਕੇ ਤੇ ਉਹ ਗਾਲੀ-ਕਲੋਚ ਕਰਨ ਲੱਗੇ ਵੀ ਤੁਸੀਂ ਇੱਥੇ ਤੁਹਾਡੀ ਬਾਪ ਦੀ ਜਗ੍ਹਾ ਨਹੀਂ ਆ ਹੋਏ ਬੋਆ ਬੇਨ ਕਿ ਬਹੁਤ ਕੁਝ ਬੋਲੇ ਸਾਡੇ ਪ੍ਰਧਾਨ ਜੀ ਨੂੰ ਵੀ ਬਹੁਤ ਬੋਲੇ ਆ ਉਹ ਤੇ ਇਸੇ ਕਰਕੇ ਫਿਰ ਇਹ ਝਗੜਾ ਹੋਣ ਦੇ ਬਾਅਦ ਜਦੋਂ ਆਜ 6:00 ਵਜੀਆਂ ਹੀ ਮੇਰੇ ਕਿਹੜੀ ਚੀਜ਼ ਨਾਲ ਸੱਟ ਮਾਰੀ ਤੇ ਤਿੰਨ ਮੁੰਡੇ ਸੀਗੇ ਜੀ ਉਹ ਉਹ ਇੱਕ ਦਸਤਾ ਜਿਹਾ ਲੈ ਕੇ ਆਏ ਸੀਗੇ ਤੇ ਡੰਡਾ ਸੀਗਾ ਜੀ ਉਹਦੇ ਹੱਥ 'ਚ ਬੈਸਬਾਲ ਵਰਗਾ ਜੀ ਕਿੰਨੇ ਕ ਵਜੇ ਦੀ ਘਟਨਾ ਹੈ ਇਹ ਸਾਢੇ 11:00 ਵਜੇ ਦੀ ਗੱਲ ਆ ਜੀ ਸਵੇਰ ਦੀ ਕਿੰਨੇ ਕ ਜਣੇ ਸੀਗੇ ਉਹ ਉਹ ਤਿੰਨ ਚਾਰ ਜਾਣੇ ਸੀਗੇ ਕੀ ਕੰਮ ਕਰਦੇ ਉਹ ਤੇ ਮਾਰਕੀਟ ਆ ਜੀ ਉਹ ਦੁਕਾਨਾਂ ਆਈ ਉਹਨਾਂ ਦੀ ਓਡੇ 6:00 ਕਿਤੇ ਕਿੱਥੇ ਵਜੀਆਂ ਆ 7:00 ਵਜੇ ਆ ਜੀ ਤੇ ਤੂੰ ਹੀ ਤੇ ਲੱਤਾਂ ਵੱਜੀਆਂ ਜੀ ਮੇਰੇ ਇੱਥੇ ਮੱਖੀ ਜੇ ਵੱਜੀਆਂ ਜੀ ਮਾਰਿਆ ਕੀ ਸੀ ਉਹ ਦਸਤਾ ਹੀ ਵਾਜਿਆ ਜੀ ਡੰਡੇ ਵਾਜਿਆ ਤੂੰ ਹੀ ਤੇ ਲਾਸ਼ਾਂ ਗਈਆਂ ਮੇਰਾ ਨਾਮ ਹੀ ਰਾਜਪਾਲ ਸਿੰਘ ਰਾਏ ਹੈ ਇਹ ਕੋਈ ਲੜਾਈ ਝਗੜਾ ਹੈ ਤੇ ਮੇਰੇ ਛੋਟੇ ਯਾਮਲੇ ਘਰਾਂ ਦੇ ਕੋਲ ਤੁਮਨ ਕੀ ਕੀ ਕਰਦੇ ਨੇ ਮੇਜ਼ਰ ਮੇਰੇ ਵੱਲੋਂ ਕੋ ਤੁਮਾਰਾ ਕੀ ਕਰਨੀ ਹੈ ਕਿਉਂਕਿ ਇਹ ਤਾਂ ਮੈਂ ਜਿੱਥੇ ਲੜਾਈ ਹੋਈ ਹੈ ਪਹਿਲਾਂ ਲੜਾਈ ਹੋਈ ਹੋਰ ਕਿਸੇ ਦੀ ਹੈ ਅਸਲ ਜੇ ਆਹ ਸੀ ਓਨਰ ਆ ਉਹ ਮਾਰਕੀਟ ਦੇ ਜਿੱਥੇ ਉਹ ਮੁੰਡੇ ਦੀ ਦੁਕਾਨ ਹੈ ਇਹ ਮੁੰਡਾ ਸੀ ਮਿਊਂਸੀਪਲ ਵਾਲੇ ਕਿਤੇ ਖੈਬਰ ਪੇ ਇਹ ਗੱਲ ਕਰਨ ਲੱਗੇ ਜੀ ਇੱਥੇ ਕੂੜਾ ਸਿੱਟਦੇ ਆਂ ਮੈਂ ਕਿਹਾ ਵੀਰੇ ਮੇਰੀ ਪਰਸਨਲ ਜਗ੍ਹਾ ਬਾਹਰੇ ਮੇਰਾ ਘਰ ਵੀ ਆ ਉੱਪਰ ਸਾਰਾ ਕੁਝ ਆ ਬੱਚੇ ਵੀ ਆ ਵੀ ਉਹ ਰਿਆਚੀ ਨਾ ਕਰਿਓ ਫਿਰ ਤਾਂ ਇੰਨੀ ਗੱਲੇ ਹੋ ਰਹੀ ਸੀ ਇਹਨਾਂ ਦਾ ਕੋਈ ਸੁਪਰਵਾਈਜ਼ਰ ਹੈ ਮੈਨੂੰ ਨਾਮ ਨਹੀਂ ਪਤਾ ਕੀ ਹੈ ਕਿਉਂਕਿ ਉਹ ਇਹ ਕਹਿ ਰਹੇ ਮੈਂ ਸੁਪਰਵਾਈਜ਼ਰ ਆ ਉਹਨੇ ਇਹਨੇ ਜੋ ਇਕੱਠ ਕਰਕੇ ਪਹਿਲਾਂ ਲੋਕੀ ਮੁੰਡੇ ਲੜਨ ਉਹ ਮੁੰਡੇ ਉਹਨੂੰ ਘੁੱਟਣ ਲੱਗਿਆ ਸੀ ਅਸੀਂ ਸਾਰੇ ਮਾਰਕੀਟ ਵਾਲੇ ਮੇਰੇ ਨਾਲ ਹੋਰ ਵੀ ਸੀ ਮਾਰਕੀਟ ਵਾਲੇ ਇਹ ਨਹੀਂ ਕਿ ਮੈਂ ਇਕੱਲਾ ਹੀ ਸੀ ਅਸੀਂ ਉਹਨੂੰ ਬਚਾਉਣ ਲੱਗੇ ਸੀ ਜਦੋਂ ਦੇਖੇਗੇ ਇੰਨਾ ਕਾਟਾ ਅਸੀਂ ਉਹਨੂੰ ਪਿੱਛੇ ਦਾ ਖੇਤ ਕੇ ਲੈ ਗਏ ਮੈਂ ਜਾਣ ਕੇ ਉਹਨੂੰ ਦੁਕਾਨ ਦੇ ਅੰਦਰ ਵਾਰਤਾ ਸੀ ਮੈਂ ਉੱਪਰ ਪਹੁੰਚਿਆ ਮੇਰਾ ਘਰ ਵੀ ਉੱਪਰ ਹੈ ਮਾਰਕੀਟ ਦੇ ਉੱਪਰ ਹੀ ਬਣਾਇਆ ਆਪਣਾ ਘਰ ਉਹਦੇ 101 ਨੰਬਰ ਤੇ ਕਾਲ ਕੀਤੀ ਕਿ ਉਹ ਰਿਹਾ ਆਇਆ ਕਰਕੇ ਆਏ ਹੋਣਗੇ ਆਵਾ ਕੀ ਤੁਸੀਂ ਪਹੁੰਚੋ ਤੇ ਚਲੋ ਪਹੁੰਚ ਥੋੜੇ ਟਾਈਮ ਬਾਅਦ ਪਹੁੰਚ ਗਈ ਜਾਂਦਾ ਇਹਨਾਂ ਨੇ ਵੀ ਪਤਾ ਨਹੀਂ ਕੀ ਇਹਨਾਂ ਦੇ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਗਏ ਮੈਨੂੰ ਹੁਣੇ ਪਤਾ ਲੱਗਿਆ ਜੱਸ ਨਗਰ ਕੌਂਸਲ ਕਮੇਟੀ ਦਾ ਕਰਮਚਾਰੀ ਨਗਰ ਕੌਂਸਲ ਦਾ ਹਾਂਜੀ ਉਹਦੇ ਵੱਲੋਂ ਜਾਂਚ ਲਾਏ ਜਾ ਰਹੇ ਨੇ ਕਿ ਜਿਹੜੀ ਉਹਨੂੰ ਘੁਤਮਾਰ ਕੀਤੀ ਗਈ ਉਹਦੇ ਤੋਂ ਹੀ ਤਾਂ ਵੀ ਕਾਫੀ ਨਿਸ਼ਾਨ ਨੇ ਤੇਰਾ ਪੰਜਾਹਾਂ ਨੇ ਤੇ ਫੱਟ ਲੱਗੀ ਹੋਈ ਹਾਂਜੀ ਉਹ ਕਿੱਦਾਂ ਕੀ ਉਹਨੂੰ ਪੁੱਛਿਆ ਕਿ ਉਹ ਮੈਨੂੰ ਜਾਣਦਾ ਹੈ ਮੇਰੀ ਉਹਦੇ ਨਾਲ ਲੜਾਈ ਸੀ ਕਿ ਜਿਹੜਾ ਮੈਂ ਉਹਦੇ ਮਾਰੂੰਗਾ ਜੀ ਜੀ ਲੜਾਈ ਸੀ ਉਹ ਕੁੱਟੂਗਾ ਕਿ ਕੋਈ ਜਿਹੜਾ ਬੰਦਾ ਛਡਾਣ ਲੱਗਿਆ ਜਾਂ ਉਥੇ ਜਸ ਜੀ ਦੀ ਮਲਕੀਅਤ ਵਾਲੀ ਥਾਂ ਵਾ ਜੋ ਕਹੂਗਾ ਕਿ ਯਾਰ ਐਸੇ ਗੱਦਨਾ ਬਹੁਤ ਵੀ ਸਾਈਡ ਤੇ ਹੋਇਓ ਕਿ ਜੋ ਕਰਨਾ ਆਪਦਾ ਜਿਹਨਾਂ ਨਾਲ ਹੋਈ ਆ ਨਾ ਕਰੇ ਜਿੱਦੋਂ ਇਹਦੇ ਵਿੱਚ ਮੈਂ ਇੰਨੀ ਗੱਲ ਕਹਿਣਾ ਉਹ ਕਿ ਮੇਰਾ ੱੱਕੇ ਨਾਲ ਨਾਮ ਪਿਆ ਜਾ ਰਿਹਾ ਵਾ ਇਹ ਵੀ ਪਤਾ ਕਿਉਂ ਫਿਰ ਯਾਰ ਆਪੋ ਨਾਲ ਪੜਾਈ ਵੀਰਾਂ ਸੱਚੀ ਗੱਲ ਦੱਸ ਦਿਆ ਮੈਂ ਤਾਂ ਉੱਪਰ ਚੜ ਗਿਆ ਆਪਾਂ ਇਹ ਜਿਹੜੀ ਕੁੱਟ ਮਾਰ ਵਾਲਾ ਮੈਨੂੰ ਤਾਂ ਪਤਾ ਨਹੀਂ ਜਿਹੜੀ ਪਹਿਲਾਂ ਲੜਾਈ ਹੋਈ ਹੋਵੇ ਇਹਨਾਂ ਦੀ ਤੇ ਉਹ ਬੰਦੇ ਨਾਲ ਆਪਣੇ ਵੱਲੋਂ ਕੋਈ ਕੁੱਟ ਮਾਰਨੀ ਕਿਸੇ ਨਾਲ ਕਿਉਂਕਿ ਮੈਂ ਕਿਨੂੰ ਵੀਰੇ ਜਾਣਦਾ ਹੀ ਨਹੀਂ ਹੈਗਾ ਮੈਂ ਨਾ ਘਰੇ ਵੀ ਨਹੀਂ ਰਹਿੰਦਾ ਹੈਗਾ ਮੇਰੀ ਮਿਸੇਜ ਆ ਉਹ ਸਾਰਾ ਕੁਝ ਇੱਥੇ ਦਾ ਦੇਖਦੀ ਆ ਮੈਂ ਖੇਤੀਬਾੜੀ ਵਾਲਾ ਸਧਾਰਨ ਬੰਦਾ ਆ ਆਪਾਂ ਤਾਂ ਸਵੇਰੇ ਚਲੇ ਜਾਂਦੇ ਆ ਸ਼ਾਮ ਨੂੰ ਆਉਂਦੇ ਆ